ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਅੱਜ ਦੋਸਤੋ ਆਪਾਂ ਗੱਲਬਾਤ ਕਰਾਂਗੇ, ਮੈਂ ਇੱਕ ਕਿਸੇ ਮੇਰੇ ਦੋਸਤ ਦੀ ਵੀਡੀਓ ਦੇਖ ਰਿਹਾ ਸੀਗਾ, ਉਹ ਵੀ ਮੇਰੇ ਵਾਂਗੂ ਚੈਨਲ ਚਲਾ ਰਿਹਾ। ਉਹ ਗੱਲ ਕਰ ਰਿਹਾ ਸੀਗਾ ਕਿ ਧਰਤੀ ਦੇ ਵਿੱਚ, ਪੰਜਾਬ ਦੀ ਦੇ ਵਿੱਚ ਪਾਣੀ ਹੈ ਜਿਹੜਾ ਉਹ ਖਤਮ ਹੋ ਰਿਹਾ ਗਾ, ਤੇ ਹੁਣ ਜਿਹੜੀ ਅਸੀਂ ਜ਼ਮੀਨ ਖਰੀਦ ਰਹੇ ਹਾਂ, ਫਿਰ ਅਸੀਂ ਖੇਤੀ ਕਿਵੇਂ ਕਰਾਂਗੇ? ਫਿਰ ਅਸੀਂ ਖੇਤੀ ਕਿਵੇਂ ਕਰਾਂਗੇ? ਪਾਣੀ ਤੋਂ ਬਿਨਾਂ ਖੇਤੀ ਕਿਵੇਂ ਕਰਾਂਗੇ? ਇਸ ਗੱਲ ਦੇ ਉੱਪਰ ਇੱਕ ਤਰ੍ਹਾਂ ਮਤਲਬ ਜਿਹੜਾ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਮੈਨੂੰ ਇਸ ਤਰ੍ਹਾਂ ਲੱਗਿਆ। ਚਲੋ ਖੈਰ, ਚਾਹੇ ਨਾ ਵੀ ਹੋਵੇ, ਪਰ ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਵਾਕਈ ਧਰਤੀ ਦੇ ਵਿੱਚ ਪਾਣੀ ਖਤਮ ਹੋ ਜਾਊਗਾ? ਜੇ ਖਤਮ ਹੋ ਜਾਊਗਾ ਤਾਂ ਫਿਰ ਵਾਕਈ ਅਸੀਂ ਜ਼ਮੀਨ ਹੈ ਜਿਹੜੀ ਲੈ ਕੇ ਕੀ ਕਰਾਂਗੇ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਜਿਹੜਾ ਸਵਾਲ ਹੈ, ਇਹ ਬਹੁਤ ਵੱਡਾ ਸਵਾਲ ਹੈ, ਇਹਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ। ਉਹਨੇ ਜਿਹੜਾ ਇਹ ਜ਼ਿਕਰ ਕੀਤਾਗਾ, ਇਹ ਜ਼ਿਕਰ ਨਾਸਾ ਦੀ ਰਿਪੋਰਟ ਨੂੰ ਲੈ ਕੇ ਕੀਤਾਗਾ। ਚਲੋ ਨਾਸਾ ਦੀਆਂ ਰਿਪੋਰਟਾਂ ਵੀ ਨੇ, ਹੋਰ ਵੀ ਬਹੁਤ ਰਿਪੋਰਟਾਂ ਨੇ ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ 2030 ਤੱਕ ਜਾਂ 2040 ਤੱਕ ਧਰਤੀ ਦਾ, ਪੰਜਾਬ ਦੀ ਧਰਤੀ ਦਾ ਪਾਣੀ ਹੈ ਜਿਹੜਾ ਉਹ ਖਤਮ ਹੋ ਜਾਊਗਾ। ਉਦੋਂ ਬਾਅਦ ਸਾਡੇ ਕੋਲ ਪਾਣੀ ਬਚਿਆ ਹੀ ਨਹੀਂ ਹੈਗਾ। ਫਿਰ ਅਸੀਂ ਜ਼ਮੀਨਾਂ ਲੈ ਕੇ ਕੀ ਕਰਨੀਆਂ ਨੇ? ਜਿਹੜੀਆਂ ਜ਼ਮੀਨਾਂ ਅਸੀਂ ਅੱਜ ਕਰੋੜ ਕਰੋੜ ਰੁਪਏ ਏਕੜ ਨੂੰ ਲੈ ਰਹੇ ਹਾਂ, ਖਰੀਦ ਰਹੇ ਹਾਂ, ਉਹਨਾਂ ਜ਼ਮੀਨਾਂ ਨੂੰ ਲੈ ਕੇ ਅਸੀਂ ਕੀ ਕਰਾਂਗੇ? ਸਵਾਲ ਤਾਂ ਬਹੁਤ ਵੱਡਾ, ਵਾਕਈ ਵਾਜਬ ਵੀ ਹੈ। ਅਗਰ ਪਾਣੀ ਖਤਮ ਹੋ ਗਿਆ ਤਾਂ ਅਸੀਂ ਫਿਰ ਖੇਤੀਬਾੜੀ ਕਿਵੇਂ ਕਰਾਂਗੇ? ਲੇਕਿਨ ਦੋਸਤੋ, ਸਭ ਤੋਂ ਪਹਿਲਾਂ ਮੈਂ ਇਸ ਚੀਜ਼ ਦਾ ਇੱਕ ਤਾਂ ਜਵਾਬ ਨਾਲ ਦੀ ਨਾਲ ਮੈਂ ਇਹ ਦਿੰਨਾ ਕਿ ਫਿਰ ਫਿਕਰ ਕੱਲਾ ਇਸ ਗੱਲ ਦਾ ਆਪਾਂ ਕਿਉਂ ਕਰਦੇ ਹਾਂ ਕਿ ਅਸੀਂ ਕਰੋੜ ਰੁਪਏ ਏਕੜ ਜ਼ਮੀਨ ਨੂੰ ਲੈ ਕੇ ਕੀ ਕਰਾਂਗੇ, ਖੇਤੀਬਾੜੀ ਕਿਵੇਂ ਕਰਾਂਗੇ, ਪਰ ਅਸੀਂ ਜਿਉਂਦੇ ਕਿਵੇਂ ਰਹਾਂਗੇ? ਅਗਰ ਪਾਣੀ ਖਤਮ ਹੋ ਗਿਆ, ਫਿਰ ਅਸੀਂ ਜਿਉਂਦੇ ਹੀ ਕਿਵੇਂ ਰਹਾਂਗੇ? ਫਿਰ ਸਾਡਾ ਤਾਂ ਜਿਉਣ ਦਾ ਵੀ ਮੁੱਦਾ ਖਤਮ ਹੈ। ਸੋ ਇਹ ਸਵਾਲ ਵੱਡਾ ਹੋ ਰਿਹਾਗਾ। ਕਾਰਨ ਅਸੀਂ ਖੁਦ ਆਪ ਹੈਗੇ ਆ। ਅਸੀਂ ਖੁਦ ਹੀ ਧਰਤੀ ਦੇ ਵਿੱਚੋਂ ਪਾਣੀ ਇੰਨਾ ਕੱਢ ਲਿਆ ਔਰ ਕੱਢੀ ਜਾ ਰਹੇ ਹਾਂ, ਜਿਸ ਕਾਰਨ ਕਰਕੇ ਇਹ ਸਵਾਲ ਵੱਡਾ ਹੋ ਗਿਆ। ਹੁਣ ਦੋਸਤੋ, ਲੇਕਿਨ ਕੀ ਇਸ ਤੋਂ ਡਰਨ ਦੀ ਲੋੜ ਆ? ਕੀ ਇਸ ਕਾਰਨ ਕਰਕੇ ਉਹਨਾਂ ਨੇ ਜਿਹੜਾ ਸਵਾਲ ਖੜਾ ਕੀਤਾ ਕਿ ਜਿਹੜੇ ਪੰਜਾਬੀ ਸਾਡੇ ਕਹਿੰਦਾ ਬਾਹਰੋਂ ਆ ਕੇ NRI ਭਰਾ ਜਾਂ ਹੋਰ ਜਿਹੜੇ ਭਰਾ ਸਾਡੇ ਜ਼ਮੀਨਾਂ ਲੈ ਰਹੇ ਨੇ, ਉਹ ਕਹਿੰਦਾ ਇੰਨੇ ਪੈਸੇ ਲਾ ਕੇ ਜ਼ਮੀਨ ਲੈਣ ਦਾ ਕੀ ਲਾਭ ਹੈ? ਮਤਲਬ ਕਿ ਆਪਾਂ ਇਸ ਚੀਜ਼ ਨੂੰ ਲੈ ਕੇ ਤੇ ਆਪਾਂ ਜਮੀਨਾਂ ਖਰੀਦਣੀਆਂ ਬੰਦ ਕਰ ਦਈਏ, ਪੰਜਾਬੀ ਭਰਾ ਖਾਸ ਤੌਰ ਤੇ ਬੰਦ ਕਰ ਦਈਏ, ਔਰ ਫਿਰ ਕੰਪਨੀ ਵਾਲਿਆਂ ਨੂੰ ਆਪਾਂ ਰਾਹ ਖੁੱਲ੍ਹਾ ਛੱਡ ਦਿੰਦੇ ਆ, ਕਿਉਂਕਿ ਉਹਨਾਂ ਨੂੰ ਤਾਂ ਲੋੜ ਨਹੀਂ ਹੈਗੀ ਪਾਣੀ ਦੀ। ਉਹਨਾਂ ਨੇ ਤਾਂ ਇੱਥੇ ਫੈਕਟਰੀਆਂ ਲਾਉਣੀਆਂ ਨੇ, ਉਹਨਾਂ ਨੇ ਤਾਂ ਬਹੁਤ ਵੱਡੇ ਵੱਡੇ ਬਿਜ਼ਨਸ ਕਰਨੇ ਨੇ, ਉਹਨਾਂ ਕੋਲ ਤਾਂ ਬਹੁਤ ਰਸਤੇ ਨੇ ਕੰਪਨੀਆਂ ਕੋਲ ਤਾਂ। ਲੇਕਿਨ ਫਿਰ ਆਪਾਂ ਆਪਣੀਆਂ ਜ਼ਮੀਨਾਂ ਵੇਚਣ ਲਈ ਤਾਂ ਮਜਬੂਰ ਆ, ਜਿਹੜਾ ਬੰਦਾ ਵੇਚਦਾ ਉਹ ਤਾਂ ਮਜਬੂਰ ਹੋ ਕੇ ਵੇਚਦਾ ਗਾ। ਕੰਪਨੀਆਂ ਖਰੀਦਣ ਲਈ ਤਿਆਰ ਬੈਠੀਆਂ ਨੇ, ਸਾਨੂੰ ਡਰਾ ਦਿਓ, ਅਸੀਂ ਡਰ ਜਾਂਦੇ ਆ ਵੀ ਯਾਰ ਜੇ ਪਾਣੀ ਮੁੱਕ ਗਿਆ ਭਾਈ ਆਪਾਂ ਨਾ ਜ਼ਮੀਨ ਖਰੀਦੋ। ਫਿਰ ਤਾਂ ਕੰਪਨੀ ਵਾਲਿਆਂ ਨੂੰ ਖੁੱਲ੍ਹ ਹੋ ਗਈ, ਕੰਪਨੀ ਵਾਲੇ ਖੇਡਣਗੇ ਖੁੱਲ੍ਹ ਖੇਡ, ਇਹੀ ਉਹ ਚਾਹੁੰਦੇ ਨੇ। ਮੈਂ ਇਸ ਗੱਲ ਦਾ ਜਵਾਬ ਇਹ ਦੇਣਾ ਚਾਹੁੰਦਾ ਦੋਸਤੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਿਹੜਾ ਸਾਨੂੰ ਪਾਣੀ ਨੂੰ ਮਤਲਬ ਐਡਾ ਵੱਡਾ ਰੁਤਬਾ ਦਿੱਤਾ ਗਾ। ਪਵਨ ਗੁਰੂ, ਪਵਨ ਜਿਹੜੀ ਆ ਉਹ ਗੁਰੂ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਾਣੀ ਸਾਡਾ ਪਿਤਾ ਹੈਗਾ, ਧਰਤੀ ਸਾਡੀ ਮਾਤਾ ਹੈਗੀ। ਕੀ ਮਤਲਬ ਜਿਹੜੀ ਕੁਦਰਤ ਹੈਗੀ ਉਹ ਇੰਨੀ ਕਰੋਪ ਹੋ ਸਕਦੀ ਹੈਗੀ? ਕਿਸੇ ਸਮੇਂ ਦੋਸਤੋ ਮੈਂ ਹੁਣ ਤੁਹਾਡੇ ਨਾਲ ਗੱਲ ਦੀ ਸਾਂਝ ਪਾਉਣਾ ਪੂਰੀ ਪ੍ਰੋਪਰਲੀ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਦਾ। ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਸਾਡਾ ਏਰੀਆ ਮਲੇਰਕੋਟਲਾ ਸ਼ੇਰਪੁਰ, ਮੇਰਾ ਪਿੰਡ ਮਾਮਦਪੁਰ ਹੈ, ਮੈਂ ਮਾਮਦਪੁਰ ਤੋਂ ਸਰਪੰਚ ਹਾਂ, ਬਹੁਤ ਵਾਰੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ। ਅਸੀਂ ਬਿਲਕੁਲ ਧਰਤੀ ਦੇ ਉੱਪਰ ਪੱਖੇ ਪਏ ਹੁੰਦੇ ਤੇ ਉਦੋਂ ਪਹਿਲਾਂ ਸਾਡੇ ਸੇਮ ਦੇ ਨਾਲੇ ਨਿਕਲੇ ਹੋਏ ਨੇ, ਜਿੱਥੇ ਕਿ ਸੇਮ ਸੀਗੀ ਸਾਡੇ ਇਲਾਕੇ ਦੇ ਵਿੱਚ, ਧਰਤੀ ਦੇ ਉੱਪਰ ਪਾਣੀ ਸੀਗਾ। ਔਰ ਉਸ ਤੋਂ ਬਾਅਦ ਉਹ ਪਾਣੀ ਹੈ ਜਿਹੜਾ ਫਿਰ ਪੱਖੇ ਬਰਾਬਰ ਆ ਗਏ, ਫਿਰ 15 ਫੁੱਟ, 10 ਫੁੱਟ ਖੂਹੀ ਹੋਈ, 15 ਫੁੱਟ ਹੋਈ, ਫਿਰ 100 ਫੁੱਟ ਤੇ ਖੂਹੀ ਚਲੀ ਗਈ। ਅੱਜ ਖੂਹੀ ਦਾ ਜ਼ਮਾਨਾ ਚਲਿਆ ਗਿਆ, ਸਮਰਸੀਬਲ ਬੋਰ ਕਰਦੇ ਆ, ਪਾਣੀ ਨੀਚੇ ਚਲਿਆ ਗਿਆ। ਬਹੁਤ ਬਿਲਕੁਲ ਸਹੀ ਬਾਤ ਹੈ। ਲੇਕਿਨ ਇਹੋ ਸੇਮ ਜਿਹੜੀ ਸੀਗੀ ਉਹ ਅੱਗੇ ਚਲੀ ਗਈ, ਮਤਲਬ ਜਿਹੜੇ ਸਾਡੇ ਮਾਨਸਾ ਵੱਲ ਨੂੰ ਪਰੇ ਨੂੰ ਤੁਹਾਨੂੰ ਪਤਾ ਕਿੰਨੀਆਂ ਸੇਮਾਂ ਆਈਆਂ, ਔਰ ਉਹ ਸੇਮ ਦਾ ਪਾਣੀ ਜਿਹੜਾ ਉਦੋਂ ਬਾਦਲ ਸਰਕਾਰ ਸੀ ਉਹਨਾਂ ਨੇ ਕਰ ਨਾਲੇ ਨੂਲੇ ਬਣਾਏ। ਲੇਕਿਨ ਦੋਸਤੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਕੀ ਫਿਰ ਕਿਸੇ ਪਾਸੇ ਮਤਲਬ ਜਿੱਥੇ ਡੂੰਘਾ ਪਾਣੀ ਹੁੰਦਾ ਸੀਗਾ ਉੱਥੇ ਸੇਮ ਚਲੀ ਗਈ, ਜਿੱਥੇ ਪਾਣੀ ਉੱਚਾ ਸੀਗਾ ਉੱਥੇ ਪਾਣੀ ਡੂੰਘਾ ਹੋ ਗਿਆ। ਮਤਲਬ ਬਹੁਤ ਇਸ ਤਰ੍ਹਾਂ ਦੀਆਂ ਉਦਾਹਰਨਾਂ ਮੈਂ ਤੁਹਾਨੂੰ ਦੇ ਸਕਦਾ, ਜਿਹੜੇ ਇਲਾਕੇ ਜਿੱਥੇ ਘਰ ਤੀਲੀ ਦੀ ਜਿਹੜੀ ਡੱਬੀ ਦੀ ਤੀਲੀ ਹੁੰਦੀ ਆ ਨਾ, ਜਿਵੇਂ ਐ ਢਹਿ ਢਹਿ ਕੇ ਢੇਰੀ ਹੁੰਦੇ ਦੇਖੇ ਗਏ, ਉਦੋਂ ਇੰਨੀ ਸੇਮ ਆ ਗਈ ਸੀ। ਉਹ ਸੇਮ ਨੂੰ ਕੱਢਣ ਦੀ ਖਾਤਰ ਤਰੱਦਦ ਕੀਤੇ ਗਏ ਤਾਂ ਉਹ ਪਾਣੀ ਨੂੰ ਕੱਢਿਆ ਗਿਆ। ਸੋ ਮੇਰਾ ਕਹਿਣ ਦਾ ਭਾਵ ਇਹੋ ਧਰਤੀ ਹੈ ਜਿਹਤੇ ਹਰ ਰੋਜ਼ ਹੜ੍ਹ ਆ ਰਹੇ ਨੇ, ਜਿਹਦੇ ਤੇ ਹਰ ਰੋਜ਼ ਹੜ੍ਹ ਆ ਰਹੇ ਨੇ, ਅੱਜ ਆ ਰਹੇ ਨੇ, ਕੱਲ੍ਹ ਵੀ ਆਏ ਨੇ, ਪਰਸੋਂ ਵੀ ਆਏ ਨੇ। ਫਿਰ ਉਹ ਹੜ੍ਹ ਕਿੱਥੋਂ ਆ ਰਹੇ ਨੇ? ਫਿਰ ਅਸੀਂ ਕੀ ਮਤਲਬ ਉਹ ਕੁਦਰਤ ਤਾਂ ਹੜ੍ਹ ਵੀ ਲਿਆ ਰਹੀ ਆ। ਸੋ ਮੇਰਾ ਕਹਿਣ ਦਾ ਭਾਵ ਇਹ ਦਰਿਆਵਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ। ਇਹ ਚੀਜ਼ ਦਾ ਜੇ ਅਸੀਂ ਮਤਲਬ ਇਹ ਕਹੀਏ, ਮੈਂ ਇਹ ਤਾਂ ਜ਼ਰੂਰ ਕਹਿਣਾਗਾ ਕਿ ਪਾਣੀ ਨੂੰ ਬਚਾ ਕੇ ਰੱਖਣਾ ਚਾਹੀਦਾ, ਪਾਣੀ ਦੀ ਕੀਮਤ ਪਾਉਣੀ ਚਾਹੀਦੀ ਆ, ਪਾਣੀ ਨੂੰ ਗੰਦਾ ਨਹੀਂ ਹੋਣਾ ਚਾਹੀਦਾ। ਪਰ ਅਫਸੋਸ ਕਿ ਸਾਡੀਆਂ ਸਰਕਾਰਾਂ, ਮੌਜੂਦਾ ਸਰਕਾਰ ਨੇ ਸਾਡੇ ਉਸ ਬਿੱਲ ਦੇ ਉੱਪਰ ਮੋਹਰ ਲਾਤੀ ਕਿ ਪਾਣੀ ਦੀ ਜਿਹੜੀ ਪਹਿਲਾਂ ਮਤਲਬ ਅਗਰ ਪਾਣੀ ਕੋਈ ਜ਼ਹਿਰ ਪਾਉਂਦਾ ਪਾਣੀ ਦੇ ਵਿੱਚ ਤੇ ਉਹਨੂੰ ਸਜ਼ਾ ਹੋਊਗੀ, ਉਹ ਸਜ਼ਾ ਨੂੰ ਕੱਟ ਕੇ ਜੁਰਮਾਨੇ ਦੇ ਵਿੱਚ ਬਦਲ ਦਿੱਤਾ, ਫੈਕਟਰੀਆਂ ਵਾਲਿਆਂ ਨੂੰ ਖੁੱਲ੍ਹ ਦੇਤੀ ਕਿ ਤੁਸੀਂ ਪਾਣੀ ਦੇ ਵਿੱਚ ਸਾਡੇ ਜ਼ਹਿਰ ਪਾਓ। ਇਹ ਚੀਜ਼ ਦੀ ਬਿਲਕੁਲ ਮੈਂ ਨਿਖੇਧੀ ਕਰਦਾਂਗਾ ਕਿ ਕੋਈ ਪਾਣੀ ਨੂੰ ਗੰਦਾ ਕਰੇ, ਜ਼ਹਿਰੀਲਾ ਕਰੇ ਜਾਂ ਪਾਣੀ ਨੂੰ ਖਤਮ ਕਰੇ ਜਾਂ ਬਰਬਾਦ ਕਰੇ, ਉਹਦੇ ਸਖਤ ਖਿਲਾਫ ਆ। ਆਪਾਂ ਨੂੰ ਆਪਣੇ ਪੰਜਾਬ ਦੀ ਕੇਅਰ ਕਰਨੀ ਚਾਹੀਦੀ ਆ। ਪਰ ਇਹ ਸੋਚ ਕੇ ਕਿ ਕਿਸੇ ਵਿਗਿਆਨੀ ਨੇ ਕਹਿਤਾ, ਕਿਸੇ ਨਾਸਾ ਨੇ ਕਹਿਤਾ ਜੀ ਇੱਥੇ ਪਾਣੀ ਖਤਮ ਹੋ ਜਾਊਗਾ, ਇਹ ਗੱਲਾਂ ਦੋਸਤੋ ਸੱਚ ਨਹੀਂ ਹੈਗੀਆਂ। ਉਹ ਕੁਦਰਤ ਬੈਠੀ ਆ, ਸਾਨੂੰ ਜੰਮਣ ਤੋਂ ਪਹਿਲਾਂ ਮਾਂ ਦੇ ਥਣਾਂ ਦੇ ਵਿੱਚ ਦੁੱਧ ਉਹ ਕੁਦਰਤ ਦਿੰਦੀ ਆ, ਪਾਣੀ ਵੀ ਕੁਦਰਤ ਨੇ ਦਿੱਤਾ ਹੋਇਆ, ਹਵਾ ਵੀ, ਫਿਰ ਕੱਲ੍ਹ ਨੂੰ ਹਵਾ ਵੀ ਮੁੱਕ ਸਕਦੀ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ, ਫਿਰ ਹੁਣ ਹੜ੍ਹ ਕਿੱਥੋਂ ਆਉਂਦੇ ਨੇ? ਫਿਰ ਉਹ ਵੀ ਪੰਜਾਬ ਦੀ ਧਰਤੀ ਤੇ ਹੀ ਆਉਂਦੇ ਨੇ। ਸੋ ਮੇਰਾ ਕਹਿਣ ਦਾ ਭਾਵ ਇਹ ਆ, ਇਹ ਚੀਜ਼ ਤੋਂ ਡਰ ਕੇ ਕਿ ਅਸੀਂ ਸਾਡੇ ਪੰਜਾਬੀਆਂ ਨੂੰ ਇਹ ਕਹਿ ਕੇ ਕਿ ਨਾ ਇੱਥੇ ਆ ਕੇ ਜ਼ਮੀਨਾਂ ਨਾ ਖਰੀਦੋ, ਫਿਰ ਤਾਂ ਅਸੀਂ ਉਹਨਾਂ ਨੂੰ ਖੁੱਲ੍ਹ ਦੇਵਾਂਗੇ, ਕੰਪਨੀਆਂ ਆਉਣਗੀਆਂ। ਸੋ ਮੇਰਾ ਕਹਿਣ ਦਾ ਭਾਵ ਦੋਸਤੋ ਇਹੀ ਹੈ ਕਿ ਤੁਸੀਂ ਜ਼ਮੀਨਾਂ ਖਰੀਦਣੀਆਂ ਬੰਦ ਨਾ ਕਰੋ। NRI ਵੀਰਾਂ ਨੂੰ ਬੇਨਤੀ ਆ ਕਿ ਕੋਈ ਪਾਣੀ ਖਤਮ ਨਹੀਂ ਹੋਣ ਲੱਗਿਆ, ਪਾਣੀ ਕੁਦਰਤ ਨੇ ਦੇਣਾ, ਇਹ ਉਹਨੂੰ ਫਿਕਰ ਹੈ ਪ੍ਰਮਾਤਮਾ ਨੂੰ। ਲੇਕਿਨ ਜਿਹੜਾ ਆਪਾਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੀ ਧਰਤੀ ਹੈ ਜਿਹੜੀ ਦੁਨੀਆ ਦੀ ਸਾਰੀ ਧਰਤੀ ਤੋਂ ਵਧੀਆ ਧਰਤੀ ਆ, ਦੁਨੀਆ ਦੀਆਂ ਸਾਰੀਆਂ ਧਰਤੀਆਂ ਤੋਂ ਵਧੀਆ ਧਰਤੀ ਹੈ, ਜਿੱਥੇ ਮਤਲਬ ਤੁਸੀਂ ਸੋਚ ਨਹੀਂ ਸਕਦੇ। ਮੰਨ ਕੇ ਚੱਲੋ 1 ਏਕੜ ਦੇ ਵਿੱਚੋਂ 40-40, 50-50 ਕੁਆਂਟਲ ਕਣਕ ਦੇ ਔਰ ਆਪਣੇ ਜੀਰੀ ਦੇ ਇੰਨਾ ਮਤਲਬ ਕਿ ਧਾਨ ਔਰ ਕਣਕ ਦੇ ਰਹੀ ਹੈ, ਜਿਹੜਾ ਕਿ ਸੋਚਿਆ ਵੀ ਨਹੀਂ ਜਾ ਸਕਦਾ। ਮਤਲਬ ਇਹ ਚੀਜ਼ਾਂ ਨੇ ਜਿਹੜੀਆਂ ਅਸੀਂ ਆਪਣੇ ਪੰਜਾਬ ਦੀ ਜ਼ਮੀਨ ਨੂੰ ਬੇਗਾਨੇ ਲੋਕਾਂ ਲਈ ਖੁੱਲ੍ਹੀ ਨਾ ਛੱਡੀਏ। ਬੇਨਤੀ ਕਰੋ ਬਲਕਿ ਕਿ ਜਿਹੜੇ ਵੀ ਵੀਰ ਮੇਰੇ ਪੰਜਾਬ ਦੀ ਜ਼ਮੀਨ ਖਰੀਦਣੀ ਚਾਹੁੰਦੇ ਨੇ, ਉਹਨਾਂ ਨੂੰ ਜ਼ਮੀਨ ਖਰੀਦਣੀ ਚਾਹੀਦੀ ਆ। ਜਿਹੜੇ ਮਜਬੂਰ ਮੇਰੇ ਵੀਰ ਵੇਚਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਅਗਰ ਤੁਹਾਨੂੰ ਸਾਰ ਸਕਦੇ ਹੋ ਤਾਂ ਕੋਸ਼ਿਸ਼ ਕਰੋ ਕਿ ਜ਼ਮੀਨ ਨੂੰ ਆਪਣੇ ਕੋਲੇ ਰੱਖੋ, ਨਾ ਵੇਚੋ, ਬਿਲਕੁਲ ਨਾ ਵੇਚੋ। ਜੇ ਮਜਬੂਰ ਹੋ, ਨਹੀਂ ਸਰਦਾ, ਤਾਂ ਕਿਸੇ ਪੰਜਾਬੀ ਭਰਾ ਨੂੰ ਜ਼ਮੀਨ ਵੇਚੋ। ਔਰ ਪੰਜਾਬੀ ਵੀਰਾਂ ਨੂੰ ਬੇਨਤੀ ਹੈ, ਇੱਧਰ ਉੱਧਰ ਪੈਸੇ ਲਾਉਣ ਦੀ ਬਜਾਏ ਆਪਣੇ ਪੰਜਾਬ ਦੀ ਜ਼ਮੀਨ ਤੇ ਪੈਸੇ ਲਾਓ, ਤਾਂ ਕਿ ਅਸੀਂ ਇੱਥੇ ਆਪਣਾ ਜਿਹੜਾ ਆਪਣੀ ਹੋਂਦ ਹੈ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਥੇ ਬਚਾ ਸਕੀਏ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਉਹਨਾਂ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ ਜਿਹੜੇ ਇਸ ਤਰ੍ਹਾਂ ਦਾ ਹਊਆ ਬਣਾ ਕੇ ਆਪਣੇ ਜਿਹੜੇ NRI ਭਰਾ ਨੇ ਜਾਂ ਹੋਰ ਵੀਰ ਨੇ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੋ। ਕੋਈ ਪਾਣੀ ਖਤਮ ਨਹੀਂ ਹੋਣ ਲੱਗਿਆ, ਕੋਈ ਰਿਪੋਰਟਾਂ ਸਪੋਰਟਾਂ ਸਭ ਕਿਧਰੇ ਹੀ ਰਹਿ ਜਾਂਦੀਆਂ ਨੇ। ਤੇ ਇਸ ਕਰਕੇ ਇਸ ਕੁਦਰਤ ਦੇ ਵਿੱਚ ਇੰਨੀ ਜਾਨ ਹੈ ਪ੍ਰਮਾਤਮਾ ਦੇ ਵਿੱਚ ਕਿ ਕੋਈ ਅੰਦਾਜ਼ਾ ਹੀ ਨਹੀਂ ਲਾ ਸਕਦਾ। ਇੱਕ ਮਾੜੀ ਜਿਹੀ ਜੇ ਕੁਦਰਤ ਪਾਵਰ ਦਿਖਾਉਂਦੀ ਆ ਨਾ, ਇੱਕ ਛੱਲ ਆ ਜਾਂਦੀ ਆ, ਲੱਖਾਂ ਲੋਕ ਬੇਘਰੇ ਹੋ ਜਾਂਦੇ ਨੇ, ਲੱਖਾਂ ਮਾਰੇ ਜਾਂਦੇ ਨੇ, ਪਸ਼ੂ ਪੰਛੀ, ਔਰ ਕਿਤੇ ਦੀ ਕਿਤੇ ਉਡਾ ਕੇ ਹਵਾਵਾਂ ਲੈ ਜਾਂਦੀਆਂ ਨੇ। ਇਹ ਕਿੰਨੀ ਕੁ ਕੂਤ ਹੈ, ਉਹਦੇ 'ਚ ਕਿੰਨੀ ਕੁ ਪਾਵਰ ਹੈ, ਤੁਸੀਂ ਸੋਚ ਨਹੀਂ ਸਕਦੇ। ਇਸ ਕਰਕੇ ਇਹ ਚੀਜ਼ਾਂ ਕੁਦਰਤ ਤੇ ਛੱਡੋ, ਪ੍ਰਮਾਤਮਾ ਤੇ ਛੱਡੋ, ਲੇਕਿਨ ਕੇਅਰ ਜ਼ਰੂਰ ਕਰੋ। ਇਹ ਬਿਲਕੁਲ ਨਹੀਂ ਮੈਂ ਕਹਿੰਦਾ ਕਿ ਸਾਰਾ ਕੁਝ ਉਦਾਂ ਹੀ, ਮਤਲਬ ਤੁਸੀਂ ਅਵੇਅਰ ਨਾ ਹੋਵੋ, ਮਤਲਬ ਖੇਤਾਂ ਦੇ ਵਿੱਚ ਖੁੱਲ੍ਹੀਆਂ ਮੋਟਰਾਂ ਛੱਡੀ ਰੱਖੋ ਪਾਣੀ ਕਿ ਅਸੀਂ ਧਰਤੀ ਠੰਡੀ ਕਰਦੇ ਹਾਂ ਜੀ, ਅਸੀਂ ਜ਼ਮੀਨ ਠੰਡੀ ਕਰਦੇ ਹਾਂ, ਇਸ ਤਰ੍ਹਾਂ ਪਾਣੀ ਨੂੰ ਬਰਬਾਦ ਨਾ ਕਰੋ। ਪਰ ਇਸ ਤਰ੍ਹਾਂ ਡਰੋ ਵੀ ਨਾ ਕਿ ਸਾਨੂੰ ਇੱਥੇ ਪਾਣੀ ਆ ਜਿਹੜਾ ਸਾਡਾ ਮੁੱਕ ਜੂਗਾ। ਜੇ ਫਿਰ ਪਾਣੀ ਮੁੱਕ ਜੂਗਾ, ਫਿਰ ਤਾਂ ਭਾਈ ਸਾਹਿਬ ਅਸੀਂ ਜਿਉਂਦੇ ਵੀ ਨਹੀਂ ਰਹਿਣਾ, ਫਿਰ ਤਾਂ ਅਸੀਂ ਵੀ ਮਾਰੇ ਜਾਵਾਂਗੇ। ਸੋ ਇਹ ਚੀਜ਼ਾਂ ਨੂੰ ਜਿਹੜਾ ਦੋਸਤੋ ਮੈਂ ਬੇਨਤੀਆਂ ਬਾਰ-ਬਾਰ ਕਰਦਾ NRI ਭਰਾਵਾਂ ਨੂੰ, ਹੋਰ ਵੀਰਾਂ ਨੂੰ ਕਿ ਅਗਰ ਪੈਸੇ ਲਾਉਣੇ ਨੇ ਪੰਜਾਬ 'ਚ ਲਗਾਓ, ਪੰਜਾਬ ਵਰਗੀ ਧਰਤੀ ਕਿਤੇ ਨਹੀਂ ਹੈਗੀ। ਤੁਸੀਂ ਜਿੱਥੇ ਕੈਨੇਡਾ ਅਮਰੀਕਾ 'ਚ ਬੈਠੇ ਹੋ, ਉੱਥੇ ਇੱਕ ਇੱਕ ਫਸਲ ਹੁੰਦੀ ਆ, ਇੱਥੇ ਚਾਰ ਚਾਰ ਫਸਲਾਂ ਹੁੰਦੀਆਂ ਨੇ ਸਾਲ ਦੇ ਵਿੱਚ। ਉੱਥੇ ਬਰਫ਼ ਨਾਲ ਢਕੀਆਂ ਰਹਿੰਦੀਆਂ ਨੇ। ਕੋਈ ਮਤਲਬ ਧਰਤੀ ਵੱਧ ਜ਼ਰੂਰ ਹੈ ਉੱਥੇ, ਪਰ ਪੰਜਾਬ ਵਰਗੀ ਉਪਜਾਊ ਨਹੀਂ ਹੈਗੀ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।